ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਤੇਜ ਗਤੀ ਹਵਾ ਅਤੇ ਕਣਕ ਦੀ ਫਸਲ ਨੂੰ ਪਾਣੀ, ਖਾਸ ਤੌਰ 'ਤੇ ਨਿਸਾਰੇ ਤੋਂ ਬਾਅਦ ਜਦੋਂ ਦਾਣਾ ਬਣ ਰਿਹਾ ਹੁੰਦਾ ਅਤੇ ਆਪਾਂ ਆਖਰੀ ਪਾਣੀ, ਮਤਲਬ ਉਦੋਂ ਬਾਅਦ ਆਪਾਂ ਪਾਣੀ ਨਹੀਂ ਲਾਉਣਾ ਹੁੰਦਾ, ਜਾਂ ਆਪਾਂ ਕਹਿ ਦਈਏ ਕਿ ਪਾਣੀ ਜਦੋਂ ਬੰਦ ਕਰਨਾ ਉਸ ਟਾਈਮ ਜਿਹੜਾ ਪਾਣੀ ਲਾਉਣਾ ਆਖਰੀ ਟਾਈਮ ਕਣਕ ਦੀ ਫਸਲ ਦੇ ਪਕਾ ਤੋਂ ਪਹਿਲਾਂ, ਜਾਂ ਆਪਾਂ ਕਹਿ ਲਈਏ ਕਿ ਮੌਸਮ ਦੇ ਹਿਸਾਬ ਨਾਲ ਜਿਹੜਾ ਪਾਣੀ ਦਾ ਆਪਾਂ ਫੈਸਲਾ ਕਰਨਾ। ਤੇਜ਼ ਗਤੀ ਹਵਾ ਦੇ ਵਿੱਚ ਪਾਣੀ ਲਾਉਣ ਦੇ ਨਾਲ ਹਵਾ ਜਿਹੜੀ ਫਸਲ ਆ ਉਹ ਡਿੱਗ ਪੈਂਦੀ ਹੈ। ਡਿੱਗਣ ਨਾਲ ਫਿਰ ਕਿਉਂਕਿ ਟੈਂਪਰੇਚਰ ਹੁਣ ਫਿਰ ਇੱਕਦਮ ਅੱਪ ਜਾ ਰਿਹਾ ਅਤੇ 26, 27 ਇਹਦੇ ਨੇੜੇ ਤੇੜੇ ਜਿਹੜਾ ਟੈਂਪਰੇਚਰ ਹੈ, ਇਹ ਤੋਂ ਬਾਅਦ ਫਿਰ 28, 29 'ਤੇ ਪਹੁੰਚੂ ਅਤੇ ਬੁੱਧਵਾਰ ਤੱਕ ਇੱਕ ਵਾਰ ਫਿਰ ਮੌਸਮ ਦੇ ਵਿੱਚ ਗੜਬੜ ਹੋਣ ਦੀ ਸੰਭਾਵਨਾ। ਅੱਜ ਸ਼ਨੀਵਾਰ ਹੈ ਅਤੇ ਅੱਜ ਹੈਗਾ 9 ਮਾਰਚ 2024। ਸੋ ਜੇ ਆਪਾਂ ਹਵਾ ਦੀ ਗਤੀ ਦਾ ਕਿਸਾਨ ਵੀਰੋ ਪਾਣੀ ਦਾ ਸੰਬੰਧ ਇਹ ਹੈਗਾ ਕਿ ਜਦੋਂ 2-3 ਕਿਲੋਮੀਟਰ 'ਤੇ ਹਵਾ ਚੱਲਦੀ, ਮਤਲਬ 2-3 ਕਿਲੋਮੀਟਰ ਪ੍ਰਤੀ ਘੰਟਾ 'ਤੇ ਰਫਤਾਰ ਦੀ ਹਵਾ ਹੁੰਦੀ ਹੈ, ਉਦੋਂ ਦਰੱਖਤ ਪੱਤੇ ਵਗੈਰਾ ਬਿਲਕੁਲ ਨਹੀਂ ਹਿੱਲ ਰਹੇ ਹੁੰਦੇ, ਥੋੜ੍ਹੀ ਥੋੜ੍ਹੀ ਆਪਾਂ ਨੂੰ ਹਵਾ ਮਹਿਸੂਸ ਹੁੰਦੀ ਹੈ। ਜਿਵੇਂ ਇਹ ਤੋਂ ਉੱਪਰ ਨੂੰ ਹਵਾ ਦੀ ਗਤੀ ਜਾਂਦੀ 5 ਕਿਲੋਮੀਟਰ 6 'ਤੇ, ਇੱਥੇ ਫਿਰ ਹਵਾ ਰੁਮਕਣ ਲੱਗ ਪੈਂਦੀ ਹੈ ਅਤੇ 8 ਕੁ 'ਤੇ ਜਾ ਕੇ ਸਪੀਡ ਆਪਾਂ ਨੂੰ ਲੱਗਦਾ ਕਿ ਹਵਾ ਕੁਛ ਵਗ ਰਹੀ ਹੈ, ਮਤਲਬ ਪੱਤੇ ਦਰੱਖਤਾਂ ਦੇ ਜਾਂ ਜਿਹੜੀ ਮੂਵਮੈਂਟ ਸ਼ੁਰੂ ਹੋ ਜਾਂਦੀ ਹੈ। ਅਤੇ 8 ਕਿਲੋਮੀਟਰ ਪ੍ਰਤੀ ਘੰਟਾ ਦੀ ਰਫਤਾਰ ਤੋਂ ਹੀ ਜੇ ਆਪਾਂ ਕਹਿ ਲਈਏ ਕਿ ਫਸਲ ਦੇ ਉੱਤੇ ਜਦੋਂ ਆਪਾਂ ਪਾਣੀ ਲਾਉਂਦੇ ਹਾਂ, ਖਾਸ ਤੌਰ 'ਤੇ ਜਿਹੜੀ ਭਾਰੀ ਕਣਕ ਹੁੰਦੀ ਹੈ, ਮਤਲਬ ਤਕੜੀ ਕਣਕ ਆਪਾਂ ਕਹਿ ਸਕਦੇ ਹਾਂ, ਅਤੇ ਦਰਮਿਆਨੀ ਜ਼ਮੀਨ ਦੇ ਵਿੱਚ ਉੱਥੇ ਡਿੱਗਣ ਦੇ ਅਸਾਰ ਰਹਿੰਦੇ ਆ। ਅਤੇ 8 ਕਿਲੋਮੀਟਰ ਤੋਂ ਉੱਤੇ 10, 12, ਜਿਵੇਂ ਅੱਜ ਦੀ ਜੇ ਆਪਾਂ ਗੱਲ ਕਰ ਲਈਏ ਹਵਾ ਦੀ ਗਤੀ ਜਿਹੜੀ ਮੈਕਸੀਮਮ 16 ਕਿਲੋਮੀਟਰ ਪ੍ਰਤੀ ਘੰਟਾ ਦੀ ਰਫਤਾਰ ਹੈ। ਹੌਲੀ ਹੌਲੀ ਜਿਵੇਂ ਸ਼ਾਮ ਨੂੰ ਹਵਾ ਦੀ ਗਤੀ ਘੱਟਦੀ ਹੈ ਨੋਰਮਲ ਜੇ ਕੰਡੀਸ਼ਨਾਂ 'ਚ ਦੇਖੀਏ, ਕਿਉਂਕਿ ਹਨੇਰੀ ਝੱਖੜ ਤਾਂ ਰਾਤ ਨੂੰ ਵੀ ਆਉਂਦੇ ਆ, ਸਵੇਰੇ ਵੀ ਆਉਂਦੇ ਆ। ਤਾਂ ਸਵੇਰ ਵੇਲੇ ਜਿਹੜਾ ਸਵੇਰੇ 5 ਤੋਂ ਲੈ ਕੇ 10 ਵਜੇ ਜਿਹੜਾ ਹੈਗਾ ਹਵਾ ਦੀ ਗਤੀ ਮਿਨੀਮਮ ਹੁੰਦੀ ਹੈ ਅਤੇ ਰਾਤ ਨੂੰ ਦੁਪਹਿਰ ਵੇਲੇ ਨੂੰ ਵੱਧਦੀ ਜਾਂਦੀ, ਸ਼ਾਮ ਨੂੰ ਫੇਰ ਘੱਟਦੀ ਜਾਂਦੀ ਹੈ। ਅਤੇ ਆਉਣ ਵਾਲੇ ਦਿਨਾਂ 'ਚ ਵੀ ਹਵਾ ਦੀ ਗਤੀ ਜਿਹੜੀ ਕੱਲ੍ਹ ਨੂੰ ਪਰਸੋਂ 10-11 ਕਿਲੋਮੀਟਰ 'ਤੇ ਹੈ, 12 ਕਿਲੋਮੀਟਰ 'ਤੇ ਹੈ ਅਤੇ ਬੁੱਧਵਾਰ ਨੂੰ 18 ਕਿਲੋਮੀਟਰ ਪ੍ਰਤੀ ਘੰਟਾ, ਜਿਹੜੇ ਜਿੱਦਣ ਫਿਰ ਹਲਕਾ ਕੋਈ ਮਾੜੀ ਮੋਟੀ ਕਿਣਮਿਣ ਵੀ ਹੋ ਸਕਦੀ ਹੈਗੀ ਹੈ। ਸੋ ਪਾਣੀ ਲਾਉਣ ਦੇ ਨਾਲ ਜੇ ਸੰਬੰਧ ਦੀ ਗੱਲ ਕਰੀਏ ਕਿਸਾਨ ਵੀਰੋ, ਤਾਂ ਪਾਣੀ ਕੋਸ਼ਿਸ਼ ਕਰੋ ਕਿ ਆਪਾਂ ਜਦੋਂ ਵੈਸੇ ਤਾਂ ਜਿਹੜਾ ਪਾਣੀ ਦਾ ਜਦੋਂ ਪ੍ਰਬੰਧ ਹੋਊ ਉਦੋਂ ਹੀ ਆਪਾਂ ਲਾਵਾਂਗੇ, ਪਰ ਕੋਸ਼ਿਸ਼ ਕਰੋ ਗਿੱਲੇ ਨੱਕੇ ਪਾਣੀ ਮੋੜ ਦਈਏ ਜਿਹੜਾ ਤੁਸੀਂ ਆਖਰੀ ਪਾਣੀ ਲਾਉਣਾ। ਜੇ ਤੁਹਾਡੇ ਖੇਤ ਦੇ ਵਿੱਚ ਤੁਹਾਨੂੰ ਲੱਗਦਾ ਕਿ ਪਾਣੀ ਜਿਹੜਾ ਹੈਗਾ ਥੋੜ੍ਹੀ ਜ਼ਮੀਨ ਜ਼ਿਆਦਾ ਖੁਸ਼ਕ ਹੋ ਗਈ ਹੈ, ਖੇਤ ਚੜ੍ਹ ਗਿਆ, ਫਿਰ ਪਾਣੀ ਲਾਓਗੇ ਤਾਂ ਫਿਰ ਉਹਦਾ ਨੁਕਸਾਨ ਹੋ ਸਕਦਾ। ਅਤੇ ਇੱਕ ਜਦੋਂ ਦਾਣਾ ਜਿਹੜਾ ਹੈਗਾ ਦੁੱਧ ਦਾ ਇੱਕ ਵਾਰੀ ਸਖਤ ਹੋਣ ਲੱਗ ਪਿਆ, ਨਰਮ ਦੋਧੇ ਤੱਕ ਆਪਾਂ ਪਾਣੀ ਲਾਉਂਦੇ ਰਹਿਣਾ, ਜਦੋਂ ਦਾਣਾ ਸਖਤ ਹੋਣ ਲੱਗ ਪਿਆ ਉਦੋਂ ਜੇ ਪਾਣੀ ਲਾਵਾਂਗੇ ਉਹ ਵੀ ਮਾੜਾ ਪ੍ਰਭਾਵ ਪਾਊਗਾ। ਜਿੱਥੇ ਹੁਣ ਕਿਉਂਕਿ ਜਿੱਥੇ ਮੀਂਹ ਵੀ ਠੀਕ ਪੈ ਗਏ ਆ, ਹੁਣ ਜੇ ਉੱਥੇ ਪਾਣੀ ਛੱਡਾਂਗੇ ਅਤੇ ਜਿੱਥੇ ਨੀਵੇਂ ਥਾਵਾਂ 'ਤੇ ਹੁਣ ਪਾਣੀ ਖੜ੍ਹ ਗਿਆ ਇਸ ਟਾਈਮ, ਜਿੱਥੇ ਦਾਣਾ ਭਰ ਰਿਹਾ ਜਾਂ ਦਾਣਾ ਸਖਤ ਵੱਲ ਨੂੰ ਜਾਣਾ, ਸਖਤ ਬਣਨ ਵੱਲ ਨੂੰ, ਉੱਥੇ ਇੱਕਦਮ ਸਿੱਟੇ ਰੰਗ ਵਟਾ ਜਾਂਦੇ ਆ। ਕਈ ਵਾਰ ਦਾਣਾ ਹਲਕਾ, ਬਿਲਕੁਲ ਹਲਕਾ ਪੈ ਜਾਂਦਾ। ਮੇਰਾ ਕਹਿਣ ਦਾ ਮਤਲਬ ਆ ਤੇਜ਼ ਗਤੀ ਹਵਾ 'ਚ ਖਾਸ ਤੌਰ 'ਤੇ 8 ਕਿਲੋਮੀਟਰ ਤੋਂ ਉੱਤੇ, ਹੁਣ ਤਾਂ ਜਿਹੜਾ ਨੈੱਟ ਸਾਰਿਆਂ ਕੋਲ ਹੈਗਾ ਚੈੱਕ ਕਰ ਸਕਦੇ ਆ। ਹਵਾ 'ਚ ਪਾਣੀ ਲਾ ਲਓ ਅਤੇ ਬਹੁਤਾ ਚੜ੍ਹਾ ਕੇ ਨਾ ਲਾਓ। ਇੱਕ ਪਾਣੀ ਮਿਸ ਲਾਸਟ ਵਾਲਾ ਭਾਵੇਂ ਕਰ ਲਓ, ਪਰ ਗਲਤ ਸਮੇਂ 'ਤੇ ਲਾਇਆ ਪਾਣੀ ਉਹ ਵੀ ਉਨਾ ਹੀ ਨੁਕਸਾਨ ਕਰਦਾ ਜਿੰਨਾ ਆਪਣਾ ਜਲਦੀ ਟਰਮੀਨੇਟ ਕੀਤਾ। ਮੰਨ ਲਓ ਕਈ ਵਾਰੀ ਤਾਂ ਆਪਾਂ ਬਹੁਤ ਜਲਦੀ ਪਾਣੀ ਬੰਦ ਕਰ ਦਿੰਦੇ ਹਾਂ। ਕਈ ਵਾਰ ਕੀ ਹੁੰਦਾ ਕਿ ਪਾਣੀ ਆਪਾਂ ਲਾ ਲਿਆ ਇੱਕ ਵਾਰੀ, ਜਨਵਰੀ ਦੇ ਐਂਡ 'ਚ ਲਾ ਲਿਆ ਜਾਂ ਫਰਵਰੀ ਦੇ ਸ਼ੁਰੂ ਦੇ ਵਿੱਚ ਲਾ ਲਿਆ ਜਾਂ ਫਰਵਰੀ ਅੱਧ ਤੱਕ ਲਾ ਲਿਆ, ਫਿਰ ਆਪਾਂ ਨੂੰ ਲੱਗਦਾ ਕਿ ਯਾਰ ਪਾਣੀ ਆਪਾਂ ਜਲਦੀ ਬੰਦ ਕਰਤਾ, ਫਿਰ ਉਦੋਂ ਨੂੰ ਜਿਹੜੀ ਜ਼ਮੀਨ ਜ਼ਿਆਦਾ ਖੁਸ਼ਕ ਹੋ ਗਈ ਹੁੰਦੀ ਆ, ਦਾਣਾ ਵੀ ਜਿਹੜਾ ਹੈਗਾ ਪਕਾਉਣ ਨੂੰ ਜਾ ਰਿਹਾ ਹੁੰਦਾ, ਉਦੋਂ ਫਿਰ ਆਪਾਂ ਪਾਣੀ ਛੱਡ ਦਿੰਦੇ ਹਾਂ। ਉਹ ਚੀਜ਼ ਨੁਕਸਾਨ ਕਰਦੀ ਆ। ਪਾਣੀ ਜਦੋਂ ਤੱਕ ਲਾਉਣਾ ਗਿੱਲੇ ਨੱਕੇ ਮੋੜਦੇ ਰਹੋ, ਫਾਇਦੇ 'ਚ ਰਹੋਗੇ। ਨੀਵੇਂ ਥਾਂ 'ਤੇ ਜਿੱਥੇ ਪਾਣੀ ਭਰ ਗਿਆ, ਜਦੋਂ ਫਲਾਵਰਿੰਗ ਤੋਂ ਬਾਅਦ ਜਿੱਥੇ ਨੀਵੇਂ ਥਾਂ 'ਤੇ ਪਾਣੀ ਖੜ੍ਹ ਗਿਆ, ਇਸੇ ਕਰਕੇ ਕਹੀਦਾ ਕਿ ਕਿਆਰੇ ਹਿਸਾਬ ਨਾਲ ਪਾਓ ਤਾਂ ਪਾਣੀ ਸਹੀ ਲੱਗੂਗਾ। ਕਈ ਕਿਸਾਨ ਵੀਰ ਕਹਿੰਦੇ ਕਿ ਹਲਕਾ ਪਾਣੀ ਕਿਵੇਂ ਲੱਗਦਾ? ਹਲਕਾ ਪਾਣੀ ਛੋਟੇ ਕਿਆਰਿਆਂ ਦੇ ਵਿੱਚ ਲੱਗਦਾ। ਜ਼ਮੀਨ ਦੀ ਜਿਹੜੀ ਬਣਤਰ ਦੇ ਹਿਸਾਬ ਨਾਲ ਭਾਰੀ ਜ਼ਮੀਨ ਹੈ ਜਿਹੜੀ, ਉੱਥੇ ਉਨੇ ਛੋਟੇ ਜਿਹੜੇ ਕਿਆਰੇ ਤੁਸੀਂ ਆਪਾਂ ਨੂੰ ਪਾਉਣੇ ਚਾਹੀਦੇ ਵੀ ਤਰੀਕੇ ਦੇ ਨਾਲ ਪਾਣੀ ਲੱਗੇ। ਜੇ ਪਾਣੀ ਖੜ੍ਹ ਗਿਆ ਤਾਂ ਨਾਲ ਦੀ ਨਾਲ ਜਿਹੜੇ ਤੁਹਾਡੇ ਸਿੱਟੇ ਆ ਉਹ ਰੰਗ ਵੀ ਛੱਡ ਜਾਣਗੇ, ਦਾਣੇ ਵੀ ਹਲਕੇ ਪੈ ਜਾਣਗੇ। ਇਹ ਚੀਜ਼ ਦਾ ਨੈਗੇਟਿਵ ਇਫੈਕਟ ਹੋਊਗਾ। ਅਤੇ ਫਸਲ ਜਿਹੜੀ ਤੇਜ਼ ਗਤੀ ਹਵਾ ਦੇ ਵਿੱਚ ਖਾਸ ਤੌਰ 'ਤੇ 7-8 ਕਿਲੋਮੀਟਰ ਤੋਂ ਜਦੋਂ ਉੱਪਰ ਚੱਲ ਰਹੀ ਹੈ, ਉਦੋਂ ਗੁਰੇਜ਼ ਕਰਨ ਦੀ ਕੋਸ਼ਿਸ਼ ਕਰੋ ਕਿ ਆਪਾਂ ਪਾਣੀ ਨਾ ਲਾਈਏ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।